ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਚਰੂਮ ਦੇ ਦੁਪੱਟੇ ਤੇ ਆਪਾਂ ਗੁੰਮ ਲੈਸ ਕਿਸ ਤਰ੍ਹਾਂ ਲਾਉਣੀ ਆ। ਆਹ ਵਾਲੀ ਆਪਾਂ ਲੈਸ ਲਾਉਣੀ ਆ, ਆਪਣਾ ਆਪਣਾ ਦੁਪੱਟਾ ਹੈਗਾ। ਪਹਿਲਾਂ ਆਪਾਂ ਇਹਦੀਆਂ ਦੁਪੱਟੇ ਦੀਆਂ ਜਿਹੜੀਆਂ ਕੰਨੀਆਂ ਹੁੰਦੀਆਂ, ਉਹਨਾਂ ਨੂੰ ਡਬਲ ਫੋਲਡ ਕਰ ਲੈਣਾ। ਆਹ ਵਾਲੀਆਂ ਕੰਨੀਆਂ, ਪੱਲੇ ਇਹਦੇ ਜਿਹੜੇ ਇਸ ਤਰ੍ਹਾਂ, ਇਹਨੂੰ ਆਪਾਂ ਇਸ ਤਰ੍ਹਾਂ ਤਰੀਕੇ ਨਾਲ ਡਬਲ ਫੋਲਡ ਕਰਾਂਗੇ। ਇਸ ਤਰ੍ਹਾਂ ਕਰਕੇ ਬਰੀਕ ਬਰੀਕ ਇਹਦੇ ਤੇ ਲਾਵਾਂਗੇ ਆਪਾਂ ਸਿਲਾਈ। ਦੋਨੇ ਪੱਲਿਆਂ ਨੂੰ ਆਪਾਂ ਫੋਲਡ ਕਰ ਲੈਣਾ। ਹਾਂਜੀ, ਆਪਾਂ ਇਸ ਤਰ੍ਹਾਂ ਇਹ ਸਿਲਾਈ ਲਾ ਲੈਣੀ। ਹਾਂਜੀ, ਇਸ ਤਰੀਕੇ ਨਾਲ ਆਪਾਂ ਦੋਨੇ ਕੰਨੀਆਂ ਨੂੰ ਫੋਲਡ ਕਰ ਲੈਣਾ। ਡਬਲ ਫੋਲਡ ਕਰਕੇ ਹੁਣ ਇਹਦੇ 'ਤੇ ਆਪਾਂ ਜਿੱਦਾਂ ਆਪਣੀ ਇਹ ਸਿੱਧੀ ਹੈਗੀ ਆ ਚੁੰਨੀ, ਤੇ ਇਹਦੇ ਉੱਪਰ ਆਪਾਂ ਰੱਖਾਂਗੇ ਇਸ ਤਰ੍ਹਾਂ, ਕੰਨੀ ਤੋਂ ਥੋੜ੍ਹਾ ਜਿਹਾ ਪਿੱਛੇ ਕਰਕੇ ਹਟ ਕੇ ਇਸ ਤਰ੍ਹਾਂ ਕਰਕੇ ਆਪਾਂ ਲੈਸ ਰੱਖਾਂਗੇ ਤੇ ਇੱਥੇ ਆਪਾਂ ਸਿਲਾਈ ਸਟਾਰਟ ਕਰਾਂਗੇ। ਇਹ ਬਿਲਕੁਲ ਆਸਾਨ ਤਰੀਕਾ ਹੈਗਾ, ਇਹਦੇ ਨਾਲ ਫਿਨਿਸ਼ਿੰਗ ਬਹੁਤ ਆਉਂਦੀ ਆ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗਦੀ ਆ। ਇਸ ਤਰ੍ਹਾਂ ਆਪਾਂ ਇੱਧਰੋਂ ਮੋੜ ਕੇ ਇਹਦੇ ਉੱਪਰ ਲੈਸ ਉੱਪਰ ਧਰੀ ਜਾਣਾ। ਇੱਕੋ ਜਿਹੀ ਧਰਨੀ ਹੈ ਬਿਲਕੁਲ, ਆਪਣੀ ਲੈਸ ਇੱਕੋ ਜਿਹੀ ਆਵੇ ਬਾਹਰ, ਵੱਧ ਘੱਟ ਨਾ ਹੋ ਜੇ, ਇਸ ਗੱਲ ਦਾ ਧਿਆਨ ਰੱਖਣਾ ਹੈਗਾ। ਆਪਾਂ ਸਿੱਧੀ ਚੁੰਨੀ ਤੇ ਸਿੱਧੀ ਕਰਕੇ ਲੈਸ ਰੱਖਣੀ ਆ, ਪੁੱਠਾ ਪਾਸਾ ਆਪਾਂ ਲੈਸ ਦਾ ਉੱਪਰਲੇ ਪਾਸੇ ਕਰਨਾ। ਇਸ ਤਰੀਕੇ ਨਾਲ ਆਪਾਂ ਲਾਈ ਜਾਣੀ ਆ।
ਇਸ ਤਰ੍ਹਾਂ ਆਪਣੀ ਜਿਹੜੀ ਲੈਸ ਇਸ ਤਰ੍ਹਾਂ ਦਿਸੂਗੀ ਤੇ ਇੱਕ ਆਪਾਂ ਹੋਰ ਸਿਲਾਈ ਲਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਆਪਣਾ ਕੋਨਾ ਆ ਗਿਆ ਜੀ, ਇੱਥੋਂ ਧਿਆਨ ਨਾਲ ਦੇਖਣਾ। ਸਿਲਾਈ ਨੂੰ ਆਪਾਂ ਨੇੜੇ ਲਿਆਉਣਾ। ਹੁਣ ਆਪਾਂ ਬਿਲਕੁਲ ਨੇੜੇ ਲਿਆ ਕੇ ਸਿਲਾਈ ਨੂੰ ਬਾਹਰ ਕੱਢ ਲਾਂਗੇ। ਹੁਣ ਇਹਨੂੰ ਲੈਸ ਨੂੰ ਆਪਾਂ ਇਸ ਤਰੀਕੇ ਨਾਲ ਮੋੜ ਕੇ, ਇਸ ਤਰੀਕੇ ਨਾਲ ਮੋੜ ਕੇ ਤੇ ਇਹਨੂੰ ਡਬਲ ਫੋਲਡ ਕਰਕੇ ਕੰਨੀ ਇਸ ਤਰੀਕੇ ਨਾਲ ਇਹਦੇ ਉੱਪਰ ਰੱਖਾਂਗੇ, ਇਸ ਤਰੀਕੇ ਨਾਲ। ਇਸੇ ਤਰ੍ਹਾਂ ਹੀ ਹੁਣ ਆਪਾਂ ਲੈਸ ਨੂੰ ਰੱਖਦੇ ਜਾਣਾ ਤੇ ਕੰਨੀ ਨੂੰ ਮੋੜ ਕੇ ਉੱਪਰ ਰੱਖ ਕੇ ਸਿਲਾਈ ਲਾਉਂਦੇ ਜਾਣਾ ਜੀ। ਆਹ ਦੇਖੋ, ਇੱਥੋਂ ਆਪਣਾ ਇਸ ਤਰੀਕੇ ਨਾਲ ਆਊਗਾ ਕੋਨਾ, ਇਸ ਤਰ੍ਹਾਂ ਨਿਕਲ ਜੂਗਾ। ਇਹ ਚਨੂਨ ਦਾ ਦੁਪੱਟਾ ਹੋਣ ਕਰਕੇ ਤਿਲਕ ਜਾਂਦਾ ਹੈਗਾ, ਸਿਲਾਈ ਵੀ ਇਹਦੇ ਤੇ ਤਿਲਕ ਜਾਂਦੀ ਹੈ ਤੇ ਸਿਲਾਈ ਧਿਆਨ ਨਾਲ ਲਾਉਣੀ ਪੈਂਦੀ ਆ। ਮਸ਼ੀਨ ਤਿਲਕ ਜਾਂਦੀ ਹੈ, ਪਾਸੇ ਨਿਕਲ ਜਾਂਦੀ ਹੈ ਮਸ਼ੀਨ ਲੈਸ ਤੋਂ, ਇਸ ਲਈ ਇਹਦੇ ਤੇ ਪੂਰੇ ਧਿਆਨ ਨਾਲ ਲੈਸ ਲਾਉਣੀ ਪੈਂਦੀ ਹੈ। ਇਹ ਆਪਣਾ ਦੁਪੱਟਾ ਹੈਗਾ 2.5 ਮੀਟਰ ਦਾ, ਇਹਦੇ ਤੇ 8 ਮੀਟਰ ਲੈਸ ਲੱਗੀ ਹੈ। ਚਨੂਨ ਦੇ ਦੁਪੱਟੇ ਆਪਣੇ ਬਾਹਰ ਵੱਡੇ ਦੇ ਹੁੰਦੇ ਆ ਜੀ, ਕਮਲ ਚਨੂਨ ਦੇ। ਇਹਦੇ ਤੇ 8 ਮੀਟਰ ਲੈਸ ਲੱਗਦੀ ਹੈ, 8 ਤੋਂ ਘੱਟ ਨਹੀਂ ਆਪਾਂ ਲੈਣੀ। ਦੂਸਰੇ ਦੁਪੱਟਿਆਂ ਤੇ ਆਪਣਿਆਂ ਤੇ 7.5 ਮੀਟਰ ਲੱਗਦੀ ਹੈ।
ਕੋਨੇ ਤੋਂ ਆਪਾਂ ਇਸ ਤਰ੍ਹਾਂ ਇਹਨੂੰ ਕੱਢ ਕੇ ਮਸ਼ੀਨ ਦੇ ਵਿੱਚੋਂ ਇਸ ਤਰ੍ਹਾਂ ਡਬਲ ਫੋਲਡ ਕਰਕੇ ਇਹਦੇ ਉੱਪਰ ਰੱਖ ਲੈਣਾ ਹੈ ਕੰਨੀ ਦੇ। ਇੱਥੇ ਆਪਾਂ ਫੇਰ ਸਿਲਾਈ ਲਾ ਲੈਣੀ। ਇੱਕ ਇੱਕ ਸਿਲਾਈ ਆਪਾਂ ਹੋਰ ਲਾਉਣੀ ਹੈ ਕੱਪੜੇ ਨੂੰ ਇੱਧਰ ਕਰਕੇ। ਵੀਡੀਓ ਨਾਲ ਬਣੇ ਰਹੋ ਜੀ, ਸਾਰੀ ਫੁੱਲ ਦੇਖਿਓ, ਫਿਰ ਤੁਹਾਨੂੰ ਸਮਝ ਲੱਗੂਗੀ ਵੀ ਕਿਸ ਤਰ੍ਹਾਂ ਆਪਾਂ ਲੈਸ ਅਟੈਚ ਕਰੀਏ ਗੁੰਮ ਤਰੀਕੇ ਨਾਲ। ਕੰਨੀ ਤੋਂ ਆਪਾਂ ਇਸ ਤਰੀਕੇ ਨਾਲ ਫੋਲਡ ਕਰਕੇ ਇੱਧਰ ਨੂੰ ਕੰਨੀ ਕੱਢ ਦੇਣੀ ਇਹਦੀ ਤੇ ਇੱਥੋਂ ਆਪਾਂ ਸੀਨ ਨੂੰ ਇੱਧਰ ਮੋੜ ਦੇਣਾ। ਹਾਂਜੀ, ਹੁਣ ਆਪਣੀ ਜਿਹੜੀ ਸਿਲਾਈ ਹੈ ਕੰਪਲੀਟ ਹੋਣ ਵਾਲੀ ਆ। ਆਹ ਦੇਖੋ, ਕੰਨੀ ਆ ਗਈ ਆਪਣੀ। ਹੁਣ ਆਪਾਂ ਇਸ ਨੂੰ ਇਸ ਤਰੀਕੇ ਨਾਲ ਰੱਖਣਾ ਹੈਗਾ। ਇਹਨੂੰ ਇੱਧਰ ਨੂੰ ਫੋਲਡ ਕਰ ਦੇਣਾ।
ਇਸ ਤਰੀਕੇ ਨਾਲ ਫੋਲਡ ਕਰਕੇ ਇੱਥੋਂ ਕੰਨੀ ਕੱਢ ਕੇ ਤੇ ਇਸ ਤਰੀਕੇ ਨਾਲ। ਹੁਣ ਆਪਣੀ ਲੈਸ ਇੱਥੋਂ ਲੱਗੀ ਹੋਈ ਆ ਗਈ, ਇੱਥੋਂ ਆਪਾਂ ਥੋੜ੍ਹਾ ਜਿਹਾ ਕੱਟਾਂਗੇ, ਕੱਟ ਕੇ ਇਹਦੇ ਉੱਪਰ ਰੱਖਾਂਗੇ। ਇਸ ਤਰੀਕੇ ਨਾਲ ਇਹਨੂੰ ਮਿਲਾ ਦੇਣਾ। ਹੁਣ ਇੱਥੋਂ ਆਪਾਂ ਸਿਲਾਈ ਬਾਹਰ ਕੱਢ ਲੈਣੀ ਹੈ। ਹਾਂਜੀ, ਆਪਾਂ ਇੱਕ ਸਿਲਾਈ ਕੰਪਲੀਟ ਕਰ ਲਈ ਆ। ਹੁਣ ਆਪਾਂ ਇੱਕ ਸਿਲਾਈ ਕੰਪਲੀਟ ਕਰਕੇ ਹੁਣ ਆਪਾਂ ਦੂਸਰੀ ਸਿਲਾਈ ਲਾਵਾਂਗੇ ਇਹਦੇ। ਪਹਿਲਾਂ ਇਸ ਤਰੀਕੇ ਨਾਲ ਸਿਲਾਈ ਲਾਈ ਸੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਇਹਦਾ ਕੋਨਾ ਵਧੀਆ ਦੇਖੋ ਸਹੀ ਤਰੀਕੇ ਨਾਲ ਨਿਕਲਿਆ। ਹੁਣ ਆਪਾਂ ਇਹਦੇ ਉੱਪਰ ਉੱਪਰ ਇੱਕ ਸਿਲਾਈ ਹੋਰ ਲਾ ਦਾਂਗੇ ਵੀ ਜਿਹੜੀ ਆਪਣੀ ਲੈਸ ਹੈਗੀ ਉਹ ਫਿਨਿਸ਼ਿੰਗ ਦੇ ਨਾਲ ਲੱਗ ਜਾਵੇ। ਇਹ ਆਪਣੀ ਨੱਪਣ ਵਾਲੀ ਸਿਲਾਈ ਹੁੰਦੀ ਆ। ਇਹ ਆਪਾਂ ਲੈਸ ਦੇ ਬਿਲਕੁਲ ਨਾਲ ਨਾਲ ਲਾਉਣੀ ਆ, ਹੌਲੀ ਹੌਲੀ ਲਾਉਣੀ ਹੈ ਇਹ ਵੀ, ਮਤਲਬ ਆਪਣੀ ਜਿਹੜੀ ਸਿਲਾਈ ਆ ਅੱਗੇ ਪਿੱਛੇ ਨਾ ਜਾਵੇ। ਇਸ ਤਰੀਕੇ ਨਾਲ ਆਪਾਂ ਆਹ ਸਿਲਾਈ ਲਾ ਕੇ ਕੰਪਲੀਟ ਕਰਕੇ ਆਪਣੀ ਜਿਹੜੀ ਦੁਪੱਟਾ ਇਹਦੇ 'ਤੇ ਆਪਣੀ ਲੈਸ ਗੁੰਮ ਲੈਸ ਆ ਜਿਹੜੀ ਉਹ ਬਿਲਕੁਲ ਲੱਗ ਜੂਗੀ। ਆਪਾਂ ਸਾਰੇ ਫੋਰ ਸਾਈਡਾਂ 'ਤੇ ਹੀ ਇਸ ਤਰ੍ਹਾਂ ਲੈਸ ਲਾ ਲੈਣੀ ਆ।
ਹਾਂਜੀ, ਆਪਣਾ ਸਿਲਾਈ ਬਿਲਕੁਲ ਕੰਪਲੀਟ ਹੋਣ ਵਾਲੀ ਆ। ਹਾਂਜੀ, ਇਹ ਆਪਣੀ ਜਿਹੜੀ ਲੈਸ ਹੈਗੀ, ਗੁੰਮ ਲੈਸ ਬਿਲਕੁਲ ਲੱਗ ਗਈ ਆ। ਇਹ ਦੋਨੇ ਪਾਸੋਂ ਤੋਂ ਫਿਨਿਸ਼ਿੰਗ ਆਈ ਹੈ, ਇੱਧਰੋਂ ਇਸ ਤਰ੍ਹਾਂ ਦੀ ਤੇ ਇੱਧਰੋਂ ਇਸ ਤਰ੍ਹਾਂ ਦੀ। ਦੇਖੋ ਆਪਣਾ ਦੁਪੱਟਾ ਪੂਰੀ ਫਿਨਿਸ਼ਿੰਗ ਦੇ ਨਾਲ ਜਿਹੜੀ ਆਪਣੀ ਲੈਸ ਆ ਉਹ ਲੱਗ ਚੁੱਕੀ ਹੈ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।